ਬਹੁਤ ਹੀ ਇੱਕ ਅਹਿਮ ਮੁੱਦਾ ਸ਼ਾਇਦ ਉਹ ਬਹੁਤ ਸਾਰੇ ਅਫਸਰਾਂ ਦੇ ਜਾਂ ਬਹੁਤ ਸਾਰੇ ਪੰਜਾਬ ਸਰਕਾਰ ਦੇ ਲੀਡਰਾਂ ਦੇ ਜਾਂ ਹੋਰ ਦੇ ਧਿਆਨ 'ਚ ਨਹੀਂ ਹੈ ਕਿਉਂਕਿ ਅੱਜ ਦਾ ਮੁੱਦਾ ਉਹਨਾਂ ਸਟੂਡੈਂਟ ਦੇ ਬਾਰੇ ਹੈ ਉਹਨਾਂ ਲੋਕਾਂ ਦੇ ਬਾਰੇ ਹੈ ਜਿਨ੍ਹਾਂ ਨੂੰ ਰੱਬ ਤੋਂ ਬਾਅਦ ਦੂਜਾ ਰੱਬ ਮੰਨਿਆ ਜਾਂਦਾ ਉਹਨੇ ਡਾਕਟਰ ਹੁਣ ਇਹ ਪਿਛਲੇ ਦਿਨਾਂ ਦੇ ਵਿੱਚ ਤੁਸੀਂ ਦੇਖਿਆ ਹੋਊਗਾ ਤਾਂ NEET ਦੀ ਜਿਹੜੀ ਹੈ ਕਾਉਂਸਲਿੰਗ ਚੱਲ ਰਹੀ ਹੈ NEET ਦਾ ਐਗਜ਼ਾਮ ਹੁੰਦਾ ਜਿਹੜਾ MBBS ਦੇ ਦਾਖਲੇ ਵਾਸਤੇ ਕੀਤਾ ਜਾਂਦਾ ਉਸ ਨੀਰ ਦੇ ਇਗਜ਼ਾਮ ਦੇ ਵਿੱਚ ਜੇ ਤੁਸੀਂ ਚੈੱਕ ਕਰੋ ਪਿਛਲੇ ਮਈ ਦਾ ਇਗਜ਼ਾਮ ਹੋਇਆ ਰਿਜ਼ਲਟ ਆਏ ਨੂੰ ਮਲ ਲੈ ਕੇ ਕਾਫੀ ਧੇਰ ਹੋ ਗਈ 9 ਵਾਰ ਤਾਂ ਉਹ ਕਾਉਂਸਲਿੰਗ ਜਿਹੜੀ ਹੈ ਦੀ ਨੀਰ ਦੀ ਪੋਸਟਪੋਨ ਹੋ ਚੁੱਕੀ ਹੈ 9 ਵਾਰ ਪੰਜਾਬ ਦੀ ਪੰਜਾਬ ਦੀ ਸਰਕਾਰ ਦਾ ਪੰਜਾਬ ਦੇ ਮਨਿਸਟਰਾਂ ਦਾ ਇਸ ਗੱਲ ਤੇ ਕੋਈ ਧਿਆਨ ਨਹੀਂ ਹੈ ਉਲਟਾ ਉਸ ਤੋਂ ਵੱਡੀ ਜਿਹੜੀ ਕੰਮ ਗੱਲ ਕਰਨ ਵਾਲੀ ਹੈ ਕਿ ਪੰਜਾਬ ਸਰਕਾਰ ਨੇ ਇਸ ਸਾਲ ਇੱਕ ਬੌਂਡ ਲਾਗੂ ਕੀਤਾ ਜਿਹੜਾ ਵੀ ਬੱਚਾ ਐਮਬੀਬੀਐਸ ਦੇ ਵਿੱਚ ਐਡਮਿਸ਼ਨ ਲਊਗਾ ਉਹਨੂੰ 2 ਸਾਲ ਦਾ ਇੱਕ ਬੌਂਡ ਦੇਣਾ ਪੈਣਾ ਹੈ ਸਰਕਾਰੀ ਜਿਹੜਾ ਜਿਹੜੇ ਹਸਪੀਟਲ ਹੈ ਜਾਂ ਪਿੰਡੂ ਏਰੀਏ ਨੇ ਉਹਦੇ ਵਿੱਚ ਨੌਕਰੀ ਕਰਨ ਵਾਲਾ ਤੇ ਜਦੋਂ ਉਹਦੀ ਐਮਬੀਬੀਐਸ ਕੰਪਲੀਟ ਹੋ ਜਾਣੀ ਹੈ ਉਸ ਤੋਂ ਬਾਅਦ ਉਹ 2 ਸਾਲ ਲਈ ਉੱਥੇ ਨੌਕਰੀ ਕਰੂਗਾ ਬਹੁਤ ਚੰਗੀ ਗੱਲ ਹੈ ਜਿਹੜਾ ਬੱਚਾ ਸਰਕਾਰੀ ਕਾਲਜ ਪੜਦਾ ਹੈ ਉਹਨੂੰ ਅਨ ਡਾਊਟਲੀ ਸਰਕਾਰੀ ਸੇਵਾ ਕਰਨ ਦਾ ਜ਼ਰੂਰੀ ਚਾਹੀਦਾ ਇਹ ਇਹਦੇ ਅਸੀਂ ਕਦੇ ਵੀ ਕੁਕੇਦੂ ਪ੍ਰਾਂਤੂ ਨਹੀਂ ਪਰ ਉਹਦੇ ਇਵਜ਼ ਦੇ ਵਿੱਚ ਮੰਨ ਲਓ ਬੱਚਾ ਜਿਹੜਾ ਹੈ ਉਹਦੇ ਲਈ ਕੀ ਰੱਖਤਾ ਕਿ ਜੇ ਉਹ ਬੱਚਾ 2 ਸਾਲ ਉਥੇ ਨਹੀਂ ਨੌਕਰੀ ਕਰਨੀ ਚਾਹੁੰਦਾ ਜਾਂ ਉਹਦਾ ਬੱਚਾ 2 ਸਾਲ ਲਈ ਉਥੇ ਨੌਕਰੀ ਨਹੀਂ ਕਰਦਾ ਉਹਦੀ ਅੱਜ ਐਡਮਿਸ਼ਨ ਵਾਸਤੇ ਉਹਨੂੰ 20 ਲੱਖ ਰੁਪਏ ਦਾ ਅਸ਼ੂਰਟੀ ਬੌਂਡ ਦੇਣਾ ਪੈਂਦਾ ਹੈ 20 ਲੱਖ ਰੁਪਿਆ ਅੱਜ ਐਡਮਿਸ਼ਨ ਲੈਣੀ ਹੈ ਆ ਇੱਕ ਨੋਟਿਸ ਹੈ ਗਵਰਨਮੈਂਟ ਮੈਡੀਕਲ ਕਾਲਜ ਪਟਿਆਲਾ ਦਾ ਇਹ ਨੋਟਿਸ ਦੇ ਵਿੱਚ ਉਹਨਾਂ ਨੇ ਲਿਖਿਆ ਮੈਂ ਥੋੜਾ ਜਿਹਾ ਲਾਸਟ ਲਾਈਨ ਪੜ੍ਹਦਾ ਨਾ ਕਿ ਤੁਸੀਂ ਆਪਣਾ ਜਿਹੜਾ ਬੌਂਡ ਹੈ ਉਹ ਦਿੱਤਾ ਹੈ ਨਾ ਸਿਲੈਕਟਰ ਸੈਕਸਰ ਕਾਉਂਸਲਿੰਗ देयर ਲਾਈਕਲੀ ਕਮੈਂਸ ਓਨ ਦ ਫੀ 26 ਤਰੀਕ ਤੱਕ 26 9 ਤੱਕ ਤੁਸੀਂ ਆਪਣਾ ਜਿਹੜਾ ਬੌਂਡ ਹੈ ਉਹ ਗਵਰਨਮੈਂਟ ਮੈਡੀਕਲ ਕਾਲਜ ਪਟਿਆਲ ਦੇ ਵਿੱਚ ਸਬਮਿਟ ਕਰਾਉਣਾ ਜੇ ਬੱਚਾ ਇਹ ਨਹੀਂ ਸਬਮਿਟ ਕਰਦਾ ਤਾਂ ਉਹਦੇ ਲਈ ਕਲਾਸਾਂ ਲਾਉਣੀਆਂ ਮਨਾ ਨੇ ਤੁਸੀਂ ਸਿੱਧਾ ਸਿੱਧਾ ਇਹ ਕਹਿ ਸਕਦੇ ਹੋ ਜਿਹੜੀ ਸਰਕਾਰ ਇਹ ਗੱਲ ਕਰਦੀ ਸੀ ਕਿ ਅਸੀਂ ਮੁਫਤ এডਿਕੇਸ਼ਨ ਦੇਵਾਂਗੇ ਅੱਜ ਉਹ ਸਰਕਾਰ ਜਿਹੜੀ ਹੈ ਮੁਫਤ এডਿਕੇਸ਼ਨ ਨਹੀਂ ਪੈਸੇ ਨਾਲ ਜਿਹੜੀ এডਿਕੇਸ਼ਨ ਦੇਣਾ ਚਾਹੁੰਦੀ ਹੈ ਤੇ ਪੈਸੇ ਉਹਨਾਂ ਦੇ ਫਾਈਨੈਂਸ਼ੀਅਲ ਟ੍ਰੈਪ ਜਿਹੜੀ ਫਸਾਉਣ ਵਾਲੀ ਗੱਲ ਹੈ ਅੱਜ ਬੱਚਿਆਂ ਅੱਜ ਜਿਹੜੇ ਬੱਚਿਆਂ ਦੇ ਪੇਰੈਂਟਸ ਉਹਦੇ ਵਿੱਚ ਕੀ ਹੋ ਰਿਹਾ ਹੈ ਪੰਜਾਬ ਦੇ ਵਿੱਚ ਤਕਰੀਬਨ ਤਕਰੀਬਨ 1580ਾਂ ਨੇ ਮੈਡੀਕਲ ਬੜੀ ਹੈਰਾਨੀ ਦੀ ਗੱਲ ਹੈ ਕਿ ਦੇਸ਼ ਦੀ ਸਭ ਤੋਂ ਡਵੈਲਪ ਸਟੇਟ ਹੋਵੇ ਜਿਹੜੀਆਂ ਸਟੇਟਾਂ ਨੂੰ ਅਸੀਂ ਬਿਮਾਰੂ ਸਟੇਟਸ ਕਹਿੰਸੀ ਬਿਹਾਰ ਹੋਗੀ ਮਧ ਪ੍ਰਦੇਸ਼ ਹੋਗੀ ਰਾਜਸਥਾਨ ਹੋਗੀ ਉਹਨਾਂ ਯੂਪੀ ਹੋਗੀ ਉਹਨਾਂ ਸਟੇਟਾਂ ਦੇ ਵਿੱਚ ਸਰਕਾਰੀ ਸੀਟਾਂ ਜਿਹੜੀਆਂ ਨੇ ਘਟੋ ਘਟ ਕਿਸੇ ਸਟੇਟ ਦੇ ਵਿੱਚ ਤਕਰੀਬਨ 3000 ਹੈ ਕਿਸੇ ਵਿੱਚ 5000 ਹੈ ਕਿਸੇ 7000 ਹੈ ਮੈਂ ਇਥੇ ਦੱਸਣਾ ਚਾਹਣਾ ਸਾਡੇ ਨਾਲ ਲੱਗਦੀ ਜੰਮੂ ਕਸ਼ਮੀਰ ਦੇ ਵਿੱਚ ਜਿਹੜੀਆਂ 1177 ਸੀਟਾਂ ਨੇ ਤੇ ਪੰਜਾਬ ਦੇ ਵਿੱਚ 750 ਸੀ ਸਰਕਾਰੀ ਸੀ ਜਿਹੜੇ ਮਾਨ ਸਰ 16 ਮੈਡੀਕਲ ਕਾਲਜ ਖੋਲਣ ਦੀ ਗੱਲ ਕਰਦੇ ਸੀ ਜਿਹਦੇ ਜੋ ਇੱਕ ਵੀ ਨਹੀਂ ਖੁੱਲਿਆ ਸਰਕਾਰ ਦਾ ਧਿਆਨ ਉਸ ਚੀਜ਼ ਵੱਲ ਨਹੀਂ ਹੈ ਸਰਕਾਰ ਦਾ ਧਿਆਨ ਇਹ ਹੈ ਕਿ ਅਸੀਂ 20-20 ਲੱਖ ਰੁਪਏ ਦੇ ਬੌਂਡ ਲੈ ਕੇ 800 ਬੱਚਾ 800 ਬੱਚੇ ਜਿਹਨਾਂ ਨੂੰ ਐਡਮਿਸ਼ਨ ਲੈਣੀ ਹੈ ਪੰਜਾਬ ਦੇ ਸਰਕਾਰੀ ਕਾਲਜਾਂ ਦੇ ਵਿੱਚ 750 ਤੋਂ 800 ਬੱਚੇ ਨੂੰ ਲੈਣੀ ਹੈ ਤੁਸੀਂ ਮੈਨੂੰ ਇਹ ਦੱਸੋ ਵੀ ਉਹ ਬੱਚਾ ਅੱਜ 20 ਲੱਖ ਦਾ ਬਾਂਡ ਕਿੱਥੋਂ ਤੋਂ ਇੱਕ ਬੱਚਾ ای ਡਬਲਯੂ ਐਸ ਕੀਪ ਦੇ ਵਿੱਚ ਐਡਮਿਸ਼ਨ ਲੈਂਦਾ ਹੈ ای ਡਬਲਯੂ ਐਸ ਦਾ ਮਤਲਬ ਹੈ ਇਕਨੋਮਿਕਲੀ ਵੀਕਰ ਸੈਕਸ਼ਨ ਉਹ ਭਾਈ ਜੇ ਉਹਦੇ ਕੋਲ 20 ਲੱਖ ਰੁਪਏ ਹੋਵੇ ਉਹ ای ਡਬਲਯੂ ਐਸ ਐਡਮਿਸ਼ਨ ਕਿ ਲੋਗ ਉਹ ای ਡਬਲਯੂ ਐਸ ਆਉਂਦੇ ਨਹੀਂ ਜਿਹਦੇ ਕੋਲ 20 ਲੱਖ ਰੁਪਏ ਦੀ ਪ੍ਰਾਪਰਟੀ ਹੈ ਤੁਸੀਂ ਟੈਕਨੀਕਲੀ ਦਫ਼ਤਰਾਂ 'ਚ ਬੈਠ ਕੇ ਚੀਜ਼ਾਂ ਬਣਾਈ ਜਾ ਰਹੇ ਹੋ ਤੁਸੀਂ ਰੂਲਸ ਬਣਾਈ ਜਾ ਰਹੇ ਹੋ ਇੱਕ ਐਸੀ ਬੱਚਾ ਹੈ ਕੈਸਟਰੀ ਬੱਚਾ ਹੈ ਇੱਕ ਸਰਕਾਰੀ ਨੌਕਰੀ ਕਰਨ ਵਾਲਾ ਪੇਰੈਂਟ ਹੈ ਜਿਹਦੀ ਸਰਕਾਰੀ ਤਨਖਾਹ 40-50 ਹਜ਼ਾਰ ਰੁਪਏ ਹੈ ਸਰਕਾਰੀ ਉਹ ਰਹਿੰਦਾ ਹੈ ਕਿਰਾਏ ਦੇ ਮਕਾਨ ਤੇ ਰਹਿੰਦਾ ਹੈ ਉਹ ਕਿੱਥੋਂ ਤੁਹਾਨੂੰ ਬੌਂਡ ਦਊਗਾ ਬੌਂਡ ਦੇ ਵਿੱਚ ਵੀ ਇਹ ਮੈਂਸ਼ਨ ਹੈ ਆ ਮੇਰੇ ਕੋਲ ਇਹਦੀ ਸਾਰੀਆਂ ਜਿਹੜੀਆਂ ਚੀਜ਼ਾਂ ਨੇ ਇਹਨਾਂ ਦੇ ਵਿੱਚ ਮੈਂਸ਼ਨ ਹੈ ਕਿ ਤੁਸੀਂ 20 ਲੱਖ ਰੁਪਏ ਦੀ ਜਿਹੜੀ ਗਾਰਡੀਅਨ ਕਿਸੇ ਤੋਂ ਸ਼ਿਉਰਟੀ ਕਿਸੇ ਦੋਸਤ ਮਿੱਤਰ ਉਹਦੇ ਕਿਸੇ ਤੋਂ ਵੀ ਲੈ ਸਕਦੇ ਹੋ ਤੇ ਉਹ 5 ਸਾਲ ਲਈ ਬੌਂਡ ਪਹਿਲਾਂ 5 ਸਾਲ ਲਈ ਉਹਦੇ ਤੇ ਕੋਈ ਲੋਨ ਨਹੀਂ ਲੈ ਸਕਦਾ ਪ੍ਰਾਪਰਟੀ ਤੇ ਕੋਈ ਉਹ ਨੂੰ ਵੇਚ ਨਹੀਂ ਸਕਦਾ 2 ਸਾਲ ਜਿਹੜਾ ਉਹਨੇ ਉਹਨੇ ਸਰਵਿਸ ਕਰਨੀਆਂ ਉਦੋਂ ਵੀ 7 ਸਾਲਾਂ ਲਈ ਉਹ ਪ੍ਰਾਪਰਟੀ ਉਹਦੀ ਬਲੌਕ ਹੋ ਗਈ ਜੇ ਕੋਈ ਬੱਚਾ ਜਿਹੜਾ ਬੱਚਾ ਚ ਟੌਪ ਚ ਐਡਮਿਸ਼ਨ ਰਣੇ ਪਟਿਆਲੇ ਉਹ ਬੱਚੇ ਲੈਂਦੇ ਨੇ ਟੌਪ ਰੈਂਕ ਬੱਚੇ ਨੇ ਫਰੀਦਕੋਟ ਲੈਂਦੇ ਨੇ ਅਮਰਸਰ ਲੈਂਦੇ ਨੇ ਪੰਜਾਬ ਦੇ ਵਿੱਚ ਚਾਰ ਮੈਡੀਕਲ ਕਾਲਜੇ ਮੈਂ ਇਥੇ ਵੀ ਦੱਸਣਾ ਚਾਹੁੰਦਾ ਕਿ ਚਾਰੇ ਮੈਡੀਕਲ ਕਾਲਜ ਜਾਂ ਹੋਰ ਕਾਲਜ ਜਿਹੜੇ ਕੁਝ ਪ੍ਰਾਈਵੇਟ ਵੀ ਖੁੱਲੇ ਨੇ ਉਹ ਕਾਲੀਦਾਦੀ ਸਰਕਾਰ ਵੇਲੇ ਖੋਲੇ ਕੇ ਇਹ ਸਰਕਾਰ ਨੂੰ ਅੱਜ ਤੱਕ 4 ਸਾਲ ਹੋ ਨੂੰ ਹੋ ਗਏ ਇੱਕ ਵੀ ਮੈਡੀਕਲ ਕਾਲਜ ਦੀ ਇੱਟ ਨਹੀਂ ਲੱਗੀ ਨਾ ਤੇ ਅੱਜ ਉਹਨਾਂ ਨੇ ਬੌਂਡ ਜਾਰੀ ਕਰਕੇ ਉਹਨਾਂ ਨੇ ਕਿਹਾ ਕਿ ਜਦੋਂ ਤੱਕ ਬੱਚਾ ਇਹ ਪੂਰੀ ਆਪਣੀ ਸਰਵਿਸ ਬੌਂਡ ਨਹੀਂ ਕਲੀਅਰ ਕਰਦਾ ਉਦੋਂ ਤੱਕ ਉਹ ਪ੍ਰਾਪਰਟੀ ਜਿਹੜੀ ਹੈ ਸਰਕਾਰ ਕੋਲੇ ਉਹਦੀ ਪ੍ਰਾਪਰਟੀ ਦੀ ਅਸ਼ੂਰਿਟੀ ਸਰਕਾਰ ਕੋਲੇ ਰਹੂਗੀ ਉਹ ਪ੍ਰਾਪਰਟੀ ਉਦੋਂ ਤੱਕ ਨਾ ਵੇਚ ਸਕਦਾ ਨਾ ਉਹ ਤੇ ਲੋਨ ਲੈ ਸਕਦਾ ਹੁਣ ਕਿਸੇ ਬੰਦੇ ਨੂੰ ਐਮਰਜੈਂਸੀ ਲੋੜ ਪੈ ਗਈ ਕਿਸੇ ਦਾ ਘਰ ਹੈ ਕਿਸਦਾ ਦਰ ਹੈ ਉਹ ਬੰਦਾ ਕਿੱਥੇ ਜਾਊਗਾ ਤੇ ਤੁਹਾਡਾ ਕੋਈ ਰਿਸ਼ਤੇਦਾਰ ਜਾਂ ਤੁਹਾਡਾ ਕੋਈ ਨੇੜੇ ਵਾਲਾ ਸਾਕਾ ਸੰਬੰਧੀ 10 ਸਾਲ ਨਹੀਂ ਤਾਂ ਆਪਣੀ ਪ੍ਰਾਪਰਟੀ ਬਾਉਂਡ ਨਹੀਂ ਕਰੂਗਾ ਸਿੱਖ ਬਹੁਤ ਵੱਡਾ ਮੁੱਦਾ ਜਿਹੜਾ ਇਹ ਹੈ ਤੇ ਪੰਜਾਬ ਦੀ ਸਰਕਾਰ ਜਿਹੜੀ ਹੈ ਦਫਤਰੀ ਇਹ ਨਾਦਰ ਸ਼ਾਹੀ ਫਰਮਾਨ ਜਾਰੀ ਕਰਦੀ ਹੈ ਕਿੱਥੇ ਤਾਂ ਉਹਨਾਂ ਨੂੰ ਸੀਟਾਂ ਵਧਾ ਕੇ ਅੱਜ ਪੰਜਾਬ ਦੇ ਜਿਹੜੇ ਸਟੂਡੈਂਟ ਜਿਹੜੇ ਬੱਚੇ ਅੱਜ ਕਹਿੰਦੇ ਸਾਡੇ ਕੋਲੇ ਮੈਡੀਕਲ ਸਹੂਲਤਾਂ ਦੀ ਸਭ ਤੋਂ ਵੱਡੀ ਘਾਟ ਹੈ ਪੰਜਾਬ ਦੇ ਵਿੱਚ ਕਿੱਥੇ ਤਾਂ ਸਾਨੂੰ ਡਾਕਟਰ ਪੈਦਾ ਕਰਨੇ ਚਾਹੀਦੇ ਸੀ ਕਿਤੇ ਹੁਣ ਉਹ ਡਾਕਟਰ ਜਿਹੜੇ ਪੈਦਾ ਹੋ ਰਹੇ ਸੀ ਉਹਨਾਂ ਤੇ ਤੁਸੀਂ ਐਡਾ ਵੱਡਾ ਹਿਆਰ ਆ ਜਿਹੜਾ ਐਡਾ ਵੱਡਾ ਪੱਥਰ ਜਿਹੜਾ ਤੁਸੀਂ 20 ਲੱਖ ਰੁਪਏ ਦਾ ਰੱਖਤਾ ਇਹ ਮੈਂ ਪੁੱਛਣਾ ਚਾਹਣਾ ਕਿ ਕੌਣ ਪਰੂਗਾ ਭਾਈ ਜਿਹਦੇ ਘਰਾਂ ਦੇ ਵਿੱਚ ਸਮਰੱਖਣਿਆ ਤਾਂ ਉਹਦੇ ਲਈ ਵੀ ਬਹੁਤ ਵੱਡੀ ਗੱਲ ਹੈ ਸੋ ਸਰਕਾਰ ਨੂੰ ਇਸ ਮੁੱਦੇ ਤੇ ਸੋਚਣਾ ਚਾਹੀਦਾ ਹੈ ਕਿ ਜਿਹੜਾ ਇਹ ਮੁੱਦਾ ਉਹਨਾਂ ਨੇ ਇਹ ਜਿਹੜਾ ਫਰਮਾਨ ਜਾਰੀ ਕੀਤਾ ਇਹਨੂੰ ਵਾਪਸ ਲਓ ਇਹ ਜ਼ਰੂਰ ਹੈ ਅਸੀਂ ਇਸ ਗੱਲ ਦੇ ਹਾਮੀ ਭਰਦੇ ਹਾਂ ਕਿ ਸਰਕਾਰ ਜਿਹੜੀ ਹੈ 2 ਸਾਲ ਦੇ ਬੌਂਡ ਦੇ ਵਿੱਚ ਸਰਕਾਰੀ ਨੌਕਰੀ ਕਰਾਵੇ ਕਰਨੀ ਚਾਹੀਦੀ ਜਿਹੜਾ ਬੱਚਾ ਸਰਕਾਰੀ ਸਹੂਲਤ ਲੈਂਦਾ ਉਹ ਕਰਨਾ ਚਾਹੀਦਾ ਪਰ ਉਹਦੇ ਲਈ ਇਹ ਹੈ ਕਿ ਤੁਸੀਂ ਹੋਰ ਬਣੀਆਂ ਆਪਚਾਂਸ ਨੇ ਕਿ ਤੁਸੀਂ ਡਿਗਰੀ ਦੀ ਜਿਹੜੀ ਹੈ ਉਹਨੂੰ ਉਹਨੂੰ ਅਵਾਰਡ ਉਹਦੋਂ ਸਿਸਟਮ ਲੈ ਆ ਸਕਦੇ ਦੋ ਸਾਲਾਂ ਬਾਅਦ ਪਰ ਕੀ 20 ਸਾਲ ਦੀ ਸ਼ਾਰਟੀ ਬੌਂਡ ਦਿੱਤੇ ਬਿਨਾ ਕਿ ਇਹ ਕਿਸੇ ਬੱਚੇ ਦੀ ਜਿਹੜੀ ਉਹਦੀ ਇੱਕ ਹੱਕ ਹੈ ਉਹਦੇ ਹੱਕਾਂ ਤੇ ਡਾਕਾਂ ਨਹੀਂ ਹੈ ਕਿ ਫ੍ਰੀ ਜਿਹੜੀ ਐਜੂਕੇਸ਼ਨ ਹੱਕ ਹਰ ਬੰਦੇ ਦਾ ਹਰ ਬੱਚੇ ਦਾ ਹੈ ਜੇ ਕੋਈ ਬੱਚਾ ਵੱਡਾ ਗਰੀਬ ਬੱਚਾ ਕੀ ਐਸਟੀ ਪਾਈਚਾਰ ਦੇ ਬੱਚਾ ਐਸਟੀ ਪਾਈਚਾਰ ਦਾ ਬੱਚਾ ਜਨਰਲ ਕੈਟੇਗਰੀ ਦਾ ਬੱਚਾ ਕਿ ਜਨਰਲ ਕੈਟੇਗਰੀ ਦੇ ਵਿੱਚ ਗਰੀਬ ਬੰਦੇ ਨਹੀਂ ਹੈਗੇ ਉਹ ਬੰਦੇ ਕਿੱਥੋਂ ਪੈਸੇ ਲੈ ਕੇ ਆਉਣਗੇ ਅੱਜ ਮੈਂ ਮੁੱਖ ਮੰਤਰੀ ਸਾਹਿਬ ਨੂੰ ਵੀ ਅਪੀਲ ਕਰਦਾ ਜਿਹੜੇ ਮੈਡੀਕਲ ਐਜੂਕੇਸ਼ਨ ਦੇ ਮਿਨਿਸਟਰ ਨੇ ਉਹਨਾਂ ਨੂੰ ਵੀ ਕਹਿੰਦਾ ਤੇ ਬਾਬਾ ਫਰੀਦ ਯੂਨੀਵਰਸਿਟੀ ਦੇ ਚਾਂਸਲਰ ਸਾਹਿਬ ਨੂੰ ਕਹਿੰਦਾ ਕਿ ਇਸ ਮਸਲੇ ਨੂੰ ਰਿਵਿਊ ਕੀਤਾ ਜਾਵੇ ਇਹਦੇ 'ਚ ਇਹਨੂੰ ਇੱਕ ਇਹ ਜੀ ਇੱਕ ਵਧੀਆ ਜਿਹੜਾ ਇੱਕ ਅਗਲਾ ਡਰਾਫਟ ਕੀਤਾ ਜਾਵੇ ਇਹ ਕਾਨੂੰਨ ਜਿਹੜਾ ਹੈ ਕਿ ਜਿਹਦੇ ਤਹਿਤ ਬੱਚਾ ਪੜ ਸਕੇ ਠੀਕ ਹੈ ਥੋੜੀ ਜਿਹੜੀ ਡਿਊਟੀ ਵਾਲੀ ਗੱਲ ਹੈ ਉਹ ਉਹ ਵੀ ਪੂਰੀ ਕਰ ਸਕੇ ਸੋ ਅੱਜ ਦਾ ਇਹ ਮੋਦਾ ਮੈਂ ਚਾਹੂੰਗਾ ਕਿ ਪੰਜਾਬ ਦੇ ਵਿੱਚ ਹਰ ਬੰਦੇ ਨੂੰ ਇਸ ਬਾਰੇ ਸੋਚਣਾ ਪਊਗਾ ਕੱਲ ਨੂੰ ਹਰ ਬੱਚੇ ਹਰ ਆ ਪੱਤਰਕਾਰ ਭਾਈਚਾਰਾ ਬੈਠਾ ਥੋੜੇ ਬੱਚੇ ਵੀ ਕੱਲ ਨੂੰ ਕਿਸੇ ਨਾ ਕਿਸੇ ਨੇ ਮੈਡੀਕਲ ਦੇ ਵਿੱਚ ਐਡਮਿਸ਼ਨ ਲੈਣੀ ਹੋਣੀ ਹੈ ਤੇ ਮੈਨੂੰ ਲੱਗਦਾ ਕਈ ਵਾਂਝੇ ਵੀ ਰਹਿਣਗੇ ਕਿ ਤੇ ਬਹੁਤ ਸਾਰੀਆਂ ਸੀਟਾਂ ਖਾਲੀ ਹੋਣਗੇ ਤੇ ਉਹ ਬੱਚੇ ਜਿਹੜੇ ਨੇ ਉਹ ਬਾਹਰਲੇ ਸੂਬਿਆਂ 'ਚ ਜਾਣਗੇ ਤੇ ਦੂਸਰੀ ਪ੍ਰਾਈਵੇਟ ਕਾਲਜਾਂ ਦੇ ਵਿੱਚ ਇੱਕ ਚੀਜ਼ ਇਹ ਵੀ ਮੈਨੂੰ ਕਿਤੇ ਡਾਊਟ ਹੈ ਕਿ ਸ਼ਾਇਦ ਕਿਤੇ ਇਹ ਕਾਨੂੰਨ ਇੰਪਲੀਮੈਂਟ ਕਰਕੇ ਕਿਉਂਕਿ ਪ੍ਰਾਈਵੇਟ ਕਾਲਜਾਂ ਤੇ ਕਾਨੂੰਨ ਲਾਗੂ ਨਹੀਂ ਹੁੰਦਾ ਪੰਜਾਬ ਦੇ ਵਿੱਚ ਜਿਹੜਾ ਬੱਚਾ ਪ੍ਰਾਈਵੇਟ ਕਾਲਜਾਂ ਦੇ ਵਿੱਚ ਐਮਬੀਬੀਐਸ ਕਰੂਗਾ ਉਹ ਤੇ ਕਾਨੂੰਨ ਲਾਗੂ ਨਹੀਂ ਹੈ ਇਹ ਸਿਰਫ ਸਰਕਾਰੀ ਕਾਲਜ ਦੇ ਵਿੱਚ ਕਾਨੂੰਨ ਲਾਗੂ ਹੈ ਤੇ ਕੀ ਕਿਤੇ ਇਹ ਉਹਨਾਂ ਨੂੰ ਕੋਈ ਬੈਨੀਫਿਟ ਦੇਣ ਦਾ ਚੱਕਰ ਤਾਂ ਨਹੀਂ ਹੈ ਸੋ ਇਹ ਜੀਆਂ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਤੇ ਵਿਚਾਰ ਕਰਨ ਦੀ ਲੋੜ ਹੈ ਸਾਨੂੰ ਇਹ ਸਮਝਣਾ ਪਊਗਾ ਮੇਰੀ ਬੇਨਤੀ ਹੈ ਸਾਰਿਆਂ ਨੂੰ ਕਿ ਤੁਸੀਂ ਇਸ ਮੁੱਦੇ ਤੇ ਜ਼ਰੂਰ ਸਾਰੇ ਪੰਜਾਬ ਚਰਚਾ ਕਰੇ ਕੱਲੋਂ ਤੇ ਦੂਜੀ ਗੱਲ ਮੈਂ ਸਰਕਾਰ ਨੂੰ ਫੇਰ بار-बार ਅਪੀਲ ਕਰਦਾ ਕਿ ਪੰਜਾਬ ਦੇ ਵਿੱਚ ਆਉਣ ਵਾਲੇ ਸਮੇਂ 'ਚ ਡਾਕਟਰਾਂ ਦੀ ਘਾਟ ਨੂੰ ਦੇਖਦੇ ਹੋ ਅੱਜ ਤੁਹਾਨੂੰ ਇਹ ਛੋਟੀ ਬੌਂਸ ਸਹਿਣੇ ਪੈ ਰਹੇ ਨੇ ਕਿਉਂਕਿ ਥੋੜੀਆਂ ਨਿਲੇਖੀਆਂ ਕਰਕੇ ਤੁਸੀਂ ਤੁਹਾਡੇ ਕੋਲ ਡਾਕਟਰ ਨਹੀਂ ਹੈਗੇ ਤੁਹਾਡੇ ਡਾਕਟਰ ਕੰਮ ਨਹੀਂ ਕਰ ਸਕਦੇ ਕਿਉਂਕਿ ਆਪਣੇ ਕੋਲੇ ਬਹੁਤ ਲਿਮਟਿਡ ਜਿਹੜੇ ਨੇ ਡਾਕਟਰ ਪੈਦਾ ਹੁੰਦੇ ਨੇ ਉਸ ਕਰਕੇ ਮੁੱਦਾ ਜਿਹੜਾ ਵੱਡਾ ਬਣਿਆ ਹੋਇਆ ਤੇ ਜੇ ਤੁਸੀਂ ਮੈਡੀਕਲ ਕਾਲਜ 16 ਬਣਾਏ ਹੁੰਦੇ ਤੇ ਅੱਜ ਘੱਟੋ-ਘੱਟ 1600 ਜਵਾਕ ਜਿਹੜਾ ਹੋਰ ਸੀ ਪੰਜਾਬ ਦੇ ਵਿੱਚ ਜਿਹੜਾ ਉਹ ਡਾਕਟਰ ਬੰਦਾਂ ਸੋਇਸ ਮੁੱਦਾ ਬਹੁਤ ਗੰਭੀਰ ਮੁੱਦਾ ਜਿੱਤੇ ਸੋਚਣ ਦੀ ਲੋੜ ਹੈ ਪੰਜਾਬੀਆਂ ਨੂੰ ਪੰਜਾਬ ਸਰਕਾਰ ਨੂੰ ਸਾਡੇ ਮੁੱਖ ਮੰਤਰੀ ਸਾਹਿਬ ਨੂੰ ਤੇ ਸਿਹਤ ਮੰਤਰੀ ਸਾਹਿਬ ਨੂੰ ਐਜੂਕੇਸ਼ਨ ਮਿਨਿਸਟਰ ਨੂੰ ਕਿ ਇਸ ਮੁੱਦੇ ਤੇ ਜ਼ਰੂਰ ਚਰਚਾ ਕਰ ਤੇ ਇਸ ਨੂੰ ਇਤੇ ਧਿਆਨ ਦੇ ਕੇ ਬਹੁਤ ਜਲਦ ਫੈਸਲਾ ਕਰਨ ਵਾਲਾ ਕਿਉਂਕਿ ਇਹਦੇ ਚ ਹੁਣ ਐਡਮਿਸ਼ਨ ਸਟਾਰਟ ਹੋ ਗਈ ਹੈ ਤੇ ਕਲਾਸਾਂ ਇਸੇ ਮਹੀਨੇ ਦੇ ਵਿੱਚ ਸਟਾਰਟ ਹੋ ਜਾਣੀਆਂ ਸੋ ਕਈ ਬੱਚਿਆਂ ਨੇ ਰਿਪੀਟ ਕਰਨਾ ਹੈ ਕਈ ਬੱਚਿਆਂ ਨੇ ਬਹੁਤ ਕੁਝ ਕਰਨਾ ਤਾਂ ਬੱਚਿਆਂ ਦੇ ਭੁੱਖ ਦੇ ਨਾਲ ਤੇ ਖਲਵਾੜ ਹੈ ਇੱਕ ਤਰ੍ਹਾਂ ਦਾ ਤੇ ਮੈਂ ਇਸ ਗੱਲ ਦੀ ਪੂਰ ਜ਼ੋਰ ਦਿੱਤਾ ਕਰਦਾ ਤੇ ਇਹ ਸਭ ਸ਼ਬਦਾ ਜੇ ਕਹਿਣਾ ਕੇ ਇਸ ਲਈ ਕਿਤੇ ਵੀ ਜਾਣਾ ਪਿਆ ਤਾਂ ਉਸੇ ਹਰ ਹੱਥ ਉਸ ਦੇਰਾਂ ਦਰਵਾਜ਼ੇ ਤੇ ਇਸ ਮਸਲੇ ਦੀ ਜ਼ਰੂਰ ਜਾਉਂਦਾ। ਬਹੁਤ ਆ। ਇਹ ਤਾਂ ਲੱਗ ਰਹੀ ਜੀ ਇਸ ਤਰ੍ਹਾਂ ਦਾ ਕਦਮ ਉਹ ਜਿਹੜਾ ਨਿੱਜੀ ਸਿਕਿਉਰਿਟੀ ਨੂੰ ਘਟਾਵਾ ਦੇਣਾ ਹੈ ਨਾ ਪ੍ਰੋਬਲਮ ਪਾਉਣੀ ਹੈ। ਬਿਲਕੁਲ ਦੇਖੋ ਇੱਥੋਂ ਸ਼ੋਅ ਤਾਂ ਇਹੀ ਹੋ ਰਿਹਾ ਕਿ ਤੁਸੀਂ ਇਹ ਕਲੀਅਰ ਇਹਦੇ ਵਿੱਚ ਬਹੁਤ ਹਾਰਡ ਵਰਡਸ ਨੇ ਲਿਖੇ ਹੋਏ ਜਿਹੜੇ ਇਹ ਐਗਰੀਮੈਂਟ ਹੈ ਮੇਰੇ ਕੋਲੇ। ਇਹ ਐਗਰੀਮੈਂਟ ਦੇ ਕਾਪੀਆਂ ਨੇ ਜਿਹੜੇ ਤੇ ਇਹ ਲਿਖਿਆ ਗਿਆ ਉਚੇਚੇ ਤੌਰ ਤੇ ਕਿ ਤੁਸੀਂ ਤੁਹਾਡੀ ਪ੍ਰਾਪਰਟੀ ਜ਼ਬਤ ਹੋਊਗੀ। ਥੋੜੀ ਜਿਹੜੀ 20 ਲੱਖ ਰੁਪਏ ਦਾ ਤੁਸੀਂ ਐਫ ਡੀ ਦੇਓ 20 ਲੱਖ ਰੁਪਏ ਦੀ ਪ੍ਰਾਪਰਟੀ ਦੇਓ ਕੁਛ ਦਿਓ ਜਦੋਂ ਜਿਹੜੇ ਬੰਦਿਆਂ ਕੋਲੇ ਅੱਜ ਮੈਂ ਤੁਸੀਂ ਇਹ ਦੱਸੋ 800 ਬੱਚਾ ਨੇ ਐਮ ਬੀਬੀਸ ਕਰਨੀਆਂ ਕੀ 800 ਬੱਚਿਆਂ ਤੋਂ ਮੈਂ ਗਰੰਟੀ ਕਰਦਾ 700 ਬੱਚਿਆਂ ਕੋਲੇ ਵੀ ਇਹੋ ਜਿਹਾ ਹੱਲ ਨਹੀਂ ਹੋਣਾ ਕਿ ਜਿਹੜਾ ਜਿਹੜੇ ਇਹ 20-20 ਲੱਖ ਰੁਪਏ ਦੀ ਕਿਸੇ ਚੰਗੇ ਬੰਦੇ ਨੂੰ ਵੀ ਲੱਖ ਦੀ ਪ੍ਰਾਪਰਟੀ ਅੱਜ ਜੇ ਤੁਸੀਂ 12 ਲੱਖ 13 ਲੱਖ 15 ਲੱਖ ਰੁਪਏ ਦੇ ਕੀਲੇ ਦੀ ਜਿਹੜੀ ਹੈ ਕਲੈਕਟਰ ਵੈਲਿਊ ਹੈ ਤੇ ਤੁਸੀਂ ਇਹਦਾ ਮੈਂ 1.5-2-2 ਕੀਲੇ ਤੁਸੀਂ ਇਕੱਲੇ ਕਿਸੇ ਕਿਸਾਨ ਦੇ ਜਿਹੜੇ ਨੇ ਉਹ ਤੁਸੀਂ ਇਹਦੇ ਚ ਛੋਟੀ ਬਾਂਡਸ ਲਓਗੇ ਤਾਂ ਉਹ ਵੀ ਘੱਟੋ ਘੱਟ 7 ਸਾਲਾਂ ਲਈ ਬਾਂਡ ਹੋਊਗਾ 7 ਸਾਲਾਂ ਲਈ ਉਹ ਕੀ ਨਾ ਕੁਝ ਵੇਚ ਸਕਦਾ ਉਹ ਤੇ ਨਾ ਤੇ ਲੋਨ ਲੈ ਸਕਦਾ ਸਰਕਾਰ ਦੀ ਮੈਂ ਤਾਂ ਹੈਰਾਨੀ ਆ ਵੀ ਕੌਣ ਬੰਦੇ ਇਹ ਜਿਹੀ ਪਾਲਿਸੀਆਂ ਬਣਾਉਂਦੇ ਨੇ ਮਤਲਬ ਸਿਆਣਪ ਵਾਲੀ ਕੋਈ ਤਾਂ ਗੱਲ ਲੱਗਦੀ ਨਹੀਂ ਇਹਦੇ ਜਿਵੇਂ ਪੰਜਾਬ ਸਰਕਾਰੇ ਪਾਲਿਸੀ ਲੱਗਦੀ ਵੀ ਇੱਕ ਸਿਆਜ਼ਾ ਸਟ੍ਰੈਟਜੀਸ ਦਾ ਹੈ ਨਹੀਂ ਸੇਟਾਂ ਦੇ ਵਿੱਚ ਹੋ ਸਕਦਾ ਅਸੀਂ ਤਾਂ ਆਪਣੇ ਪੰਜਾਬ ਦੀ ਗੱਲ ਕਰਦੇ ਆਂ ਜੇ ਕਿਸੇ ਸਟੇਟ 'ਚ ਲਾਗੂ ਹੈ ਪਾਲਿਸੀਆਂ ਹੈ ਨੇ ਤਾਂ ਉੱਥੇ ਮੈਨੂੰ ਲੱਗਦਾ ਵੀ ਇਹ ਚੀਜ਼ ਵੀ ਵੀ ਲੱਖ ਦੇ ਬੌਂਡ ਨਹੀਂ ਹੁਣੇ ਉੱਥੇ ਇਹ ਹੋ ਸਕਦਾ ਹੈ ਕਿ ਬੱਚਾ ਕੋਈ 2 ਸਾਲ ਲਈ 5 ਸਾਲ ਲਈ ਕੋਈ ਵੀ ਨੌਕਰੀ ਕਰੇ ਉਹ ਜ਼ਹੀਨ ਦਾ ਵੀ ਹੈ ਜਿਹੜਾ ਬੱਚਾ ਕੋਈ ਸਰਕਾਰੀ ਸਕੂਲ ਚੋਂ ਪੜਦਾ ਹੈ ਤਾਂ ਉਹਦੀ ਡੈਫੀਨਿਟ ਹੈ ਸਰਕਾਰ ਸਾਡਾ ਫਰਜ਼ ਬਣਦਾ ਸਾਡੇ ਸੂਬੇ ਲਈ ਕੰਮ ਕਰਨ ਲਈ ਜਿਹੜਾ ਡਾਕਟਰ ਬਣ ਕੇ ਆਇਆ ਸਰਕਾਰੀ ਤੌਰ ਤੇ ਸਾਡੇ ਸੂਬੇ ਚ ਕੰਮ ਕਰੇ ਪਰ ਕੰਮ ਕਰਨ ਦੇ ਨਾਲ ਨਾ ਪਰ ਆ ਜਿਹੜਾ ਪੈਸੇ ਆਲਾ ਬੋਝ ਆ ਜਾਂ ਬੌਂਡ ਆਲਾ ਬੋਝ ਆ ਜਾਂ ਤੁਸੀਂ ਵੀ ਜੇ ਤੁਸੀਂ ਇਹ 20 ਲੱਖ ਦੀ ਛੋਟੀ ਦਿਓਗੇ ਤਾਂ ਤੁਹਾਡੀ ਅਰਮਿਸ਼ਨ ਹੋਣੀ ਹੈ ਇਹ ਬਹੁਤ ਮਹੱਤਵਪੂਰਨ ਗੁਰਦੇ ਜੀ ਉਹਦੀ ਮਤਲਬ ਉਹਦੇ ਉਹਦੀ ਸਿੱਖਿਆ ਦੇ ਹੱਕਾਂ ਤੇ ਡੱਕ ਹੈ ਇਹ ਸਿੱਧਾ ਗੁਰਦੇ ਜੀ ਸਰਕਾਰ ਨੇ ਤੁਹਾਡੀ ਇਹ ਕੰਫਰੰਸ ਦਾ ਲੰਮਾ ਤਾਂ ਨਾ ਮੰਨੀ ਢਾਗ ਲਾਤਾ ਦਾ ਕਰਨ ਕੀ ਕਰ ਰਹੇ ਸਾਰੇ ਬੱਚੇ ਬਹੁਤ ਸਾਰੇ ਪੇਰੈਂਟਸ ਹੀ ਮਿਲ ਜੁਲ ਕੇ ਇਹ ਹਾਈ ਕੋਰਟ ਤੱਕ ਵੀ ਪਹੁੰਚ ਕੀਤੀ ਜਾ ਰਹੀ ਹੈ ਤੇ ਜਿੱਥੇ ਹਾਈ ਕੋਰਟ ਦੇ ਵਿੱਚ ਇਸ ਮੁੱਦੇ ਨੂੰ ਚੱਕਿਆ ਜਾਊਗਾ ਉੱਥੇ ਵੀ ਅਸੀਂ ਇਹਦਾ ਕੇਸ ਵੀ ਫਾਈਲ ਹੋਊਗਾ ਤੇ ਜਿੱਥੇ ਤੱਕ ਜਾਣਾ ਠੂਗਾ ਅਸੀਂ ਆਵਾਜ਼ ਬਣ ਕੇ ਲੋਕਾਂ ਦੀ ਜ਼ਰੂਰ ਚਲਾਈ ਅ ਅ ਜੀ ਮੈਡੀਕਲ ਸੈਕਸ਼ਨ ਕਰ ਰਹੀ ਤਾਂ ਆਪਣੇ ਇਲਾਕੇ ਦੀ ਵੀ ਮੈਡੀਕਲ ਕੰਮ ਤੋਂ ਉੱਤਾਰ ਰਹੇ ਸੀ ਉਬਚੀ ਗੱਲ ਹੈ ਮੈਡੀਕਲ ਕਾਲਜ ਜਿਹੜਾ ਖੋਲਣ ਵਾਲੀ ਗੱਲ ਹੈ ਉਹ ਕਿਉਂਕਿ ਪੰਜਾਬ ਸਰਕਾਰ ਦੇ ਕੋਲੇ ਨਾ ਤਾਂ ਪੈਸਾ ਹੈ ਨਾ ਵਿਜ਼ਨ ਹੈ ਨਾ ਪੰਜਾਬ ਸਰਕਾਰ ਦਾ ਕੋਈ ਇੱਛਾ ਹੈ ਚਲੋ ਮੈਡੀਕਲ ਕਾਲਜ ਇੱਥੇ ਤਾਂ ਉਹ ਜ਼ਮੀਨ ਲਈ ਜਿਹਦੇ ਵਿੱਚ ਪਹਿਲੇ ਪਿਛਲੇ 1964 ਰੌਲਾ ਚੱਲਦਾ ਸੀ ਪਰ ਮੈਂ ਮੁੱਖ ਮੰਤਰੀ ਸਾਹਿਬ ਨੂੰ ਇਹ ਪੁੱਛਣਾ ਚਾਹੁੰਦਾ ਕਿ ਮੁੱਖ ਮੰਤਰੀ ਸਾਹਿਬ ਪੰਜਾਬ ਤੇ 15 ਹੋਰ ਮੈਡੀਕਲ ਕਾਲਜ ਕਿੱਥੇ ਚੱਲ ਰਹੇ ਨੇ ਕਿਰਪਾ ਕਰਕੇ ਦਾ ਜ਼ਰੂਰ ਜਵਾਬ ਦਿਓ ਕਿ ਜਿਹੜੇ ਚਲੋ 16ਵਾਂ ਮਸਤੂਣਾ ਸਾਹਿਬ ਦਾ ਤਾਂ ਮੁੱਦਾ ਦੂਰੀ ਪੂਰੇ ਪੰਜਾਬ ਚ ਕਿ ਦੁਨੀਆ ਚ ਭਾਰਤ ਆ ਮਸਤੂਣਾ ਸਾਹਿਬ ਦੇ ਮੁੱਦੇ ਤਾਂ ਤੁਸੀਂ ਬਹੁਤ ਵੱਡੀ ਸਿਆਸਤ ਕਰ ਲਈ ਪਰ ਮੈਂ ਹੁਣ ਉਹਨਾਂ ਨਾਲ ਜਥੇਬੰਦੀਆਂ ਨੂੰ ਵੀ ਬੇਨਤੀ ਕਰੂੰਗਾ ਕਿ ਕਿਰਪਾ ਕਰਕੇ ਜਿਹੜੇ ਆ ਮੁੱਦੇ ਨੇ ਹੁਣ ਥੋੜੇ ਜਵਾਕਾਂ ਦੇ ਸਿੱਖਿਆ ਦੇ ਹੱਕਾਂ ਦੇ ਡਾਕਾ ਜਿਹੜਾ ਪੈ ਰਿਹਾ ਕੀ ਤੁਸੀਂ ਇਹਦੇ ਲਈ ਬੋਲ ਰਹੇ ਹੋ ਕਿ ਉਹ 15 ਜਿਹੜੇ 16 ਮੈਡੀਕਲ ਕਾਲਜ ਖੋਲਣ ਵਾਲੀ ਗੱਲ ਕੀਤੀ ਹੈ ਉਹਦੇ ਤੇ ਇਹਨਾਂ ਤਾਂ ਮੁੜ ਕੇ ਖੇੜੀ ਵੀ ਕਰਨ ਦੀ ਗੱਲ ਕੀਤੀ ਸੀ ਕਿਹੜਾ ਹੈ ਜਾ ਇੱਕ ਦਿਖਾ ਦਾਂ ਨੇ ਵੀ ਜਿੱਥੇ ਪਿਛਲੇ ਪੌਣੇ 4 ਸਾਲ ਚ ਕੋਈ ਬਾਉਂਡਰੀ ਵਾਲ ਵੀ ਨਹੀਂ ਕੋ। ਬਸ ਇੰਨੀ ਇੱਕ ਗੱਲ ਮੈਂ ਇਹ ਜ਼ਰੂਰ ਚਰਚਾ ਦਾ ਵਿਸ਼ਾ ਹੈ। ਅੱਜ ਫਿਰ ਮੈਂ ਕਹਣਾ ਕਿ ਮੁੱਦਾ ਬਹੁਤ ਅਹਿਮ ਹੈ ਪੰਜਾਬ ਲਈ ਪੰਜਾਬ